ਤੇ ਹੈ ਔਰ ਸਰਕਾਰਾਂ ਇਹਨਾਂ ਮੁਲਕਾਂ ਦੀਆਂ ਸੋਚ ਰਹੀਆਂ, ਉਹ ਇੰਨੀਆਂ ਗੈਰ ਸੰਵੇਦਨਸ਼ੀਲ ਨੇ ਜਿੰਨਾ ਸਾਡਾ ਮੋਦੀ ਹੈ। ਮੋਦੀ ਇੰਨਾ ਗੈਰ ਸੰਵੇਦਨ ਹੈ ਅੱਜ ਕਿ ਤੁਹਾਨੂੰ ਲੜਦਿਆਂ ਨੂੰ ਘੱਟੋ ਘੱਟ ਤਾਂ ਸਾਲ ਹੋ ਗਏ ਬਹੁਤ, ਉੱਨੀ ਸੌ ਪਚਾਸੀ ਛਿਆਸੀ ਤੋਂ ਮੈਂ ਦੇਖ ਰਿਹਾ। ਗੁਰਮੀਤ ਸਿੰਘ ਦਿੱਤੂਪੁਰ ਬੈਠਾ ਇੱਥੇ, ਮੈਂ ਦੇਖ ਰਿਹਾ ਉੱਨੀ ਸੌ ਪਚਾਸੀ ਛਿਆਸੀ ਚੁਰਾਸੀ ਦੇ ਤੁਰੇ ਹੋਏ ਲੋਕ ਹੈ ਕਿ ਉੱਨੀ ਸੌ ਚੁਰਾਸੀ ਪਚਾਸੀ ਤੋਂ ਆਪਾਂ ਐਂ ਹੀ ਸੜਕਾਂ ਤੇ ਆ, ਕਦੇ ਚੰਡੀਗੜ੍ਹ ਬੈਠਦੇ ਆ, ਕਦੇ ਜ਼ਿਲ੍ਹਾ ਪੱਧਰਾਂ ਤੇ ਬੈਠਦੇ ਆ, ਕਦੇ ਬਲਾਕ ਲੈਵਲ ਤੇ ਬੈਠਦੇ ਆ, ਔਰ ਤੇਰਾਂ ਮਹੀਨੇ ਦਿੱਲੀ ਬੈਠ ਕੇ ਆਏ ਔਰ ਨਵੰਬਰ ਵੀਹ ਤੋਂ ਅੱਜ ਤੱਕ ਚਾਰ ਸਾਲਾਂ ਤੋਂ ਫੇਰ ਲਗਾਤਾਰ ਸੰਘਰਸ਼ ਦੇ ਵਿੱਚ ਆ। ਔਰ ਇਹ ਸੰਘਰਸ਼ ਜਿਹੜਾ ਉਹ ਚਰਮ ਸੀਮਾ ਤੇ ਹੈ। ਪੰਜਾਬ ਦੇ ਕਿਸਾਨਾਂ ਦੇ ਘੋਲਾਂ ਦੀ ਬਾਤ ਦੁਨੀਆ 'ਚ ਪਈ। ਸਭ ਤੋਂ ਵੱਡਾ ਚਿੰਤਕ ਜਿਹੜੇ ਇਸ ਵੇਲੇ ਜਿਉਂਦਾ ਦੁਨੀਆ 'ਚ, ਉਹਦਾ ਨਾਂ ਹੈ ਨੋਮ ਚੌਮਸਕੀ। ਨੋਮ ਚੌਮਸਕੀ ਹੈ ਅਮਰੀਕਾ ਦਾ। ਹੁਣ ਉਹ ਬਜ਼ੁਰਗ ਇੰਨਾ ਜ਼ਿਆਦਾ ਹੋ ਗਿਆ ਕਿ ਛੇ ਕੁ ਮਹੀਨੇ ਤੋਂ ਉਹ ਬੋਲ ਨਹੀਂ ਸਕਦਾ, ਉਹ ਜੋ ਕਦੇ-ਕਦੇ ਲਿਖਤੀ ਕੋਈ ਗੱਲ ਕਰਦਾ ਹੈ। ਉਸ ਨੇ ਦਿੱਲੀ ਵਾਲੇ ਘੋਲ ਦੇ ਉੱਤੇ ਕਮੈਂਟ ਕੀਤਾ ਸੀ, ਆਪਣੀ ਪ੍ਰਤੀਕਿਰਿਆ ਦਿੱਤੀ ਸੀ ਕਿ ਇਸ ਘੋਰ ਯੁੱਗ ਦੇ ਵਿੱਚ ਜੇ ਕਿਤੇ ਚਾਨਣ ਦੀ ਇੱਕ ਕਿਰਨ ਹੈ, ਉਹ ਹਿੰਦੁਸਤਾਨ 'ਚ ਲੜ ਰਹੇ ਕਿਸਾਨ ਨੇ। ਉਹਨੇ ਕਿਹਾ ਸੀ, ਉਹਦਾ ਭਾਵ ਇਹ ਸੀ ਕਿ ਜਿਹੜਾ ਕਲਯੁੱਗ ਹੈ, ਜਿਹੜਾ ਇਸ ਵੇਲੇ ਚਰਮ ਸੀਮਾ ਤੇ ਹੈ ਦੁਨੀਆ 'ਚ, ਇਹ ਉਹ ਕਲਯੁੱਗ ਹੈ ਜਿਹਦੇ ਵਿੱਚ ਚਾਰ ਅਰਬ ਬੰਦਾ ਚਾਰ ਅਰਬ ਬੰਦੇ ਨੂੰ ਮਾਰਨਾ ਚਾਹੁੰਦਾ ਹੈ। ਟੋਟਲ ਅੱਠ ਅਰਬ ਹੈ। ਚਾਰ ਅਰਬ ਨੇ ਫੈਸਲਾ ਕੀਤਾ ਹੋਇਆ ਕਿ ਚਾਰ ਅਰਬ ਜੇ ਮਰ ਜਾਵੇ ਤਾਂ ਬਾਕੀ ਦੇ ਚਾਰ ਅਰਬ ਜਿਹੜੇ ਨੇ ਉਹਨਾਂ ਦੀ ਜ਼ਿੰਦਗੀ ਬੜੀ ਸੁੱਖ ਨਾਲ ਨਿਕਲ ਸਕਦੀ ਹੈ। ਉਹ ਰਾਤ ਨੂੰ ਸੌਂ ਵਧੀਆ ਸਕਦੇ ਨੇ, ਉਹਨਾਂ ਨੂੰ ਚਿੰਤਾ ਨਹੀਂ ਹੋਏਗੀ ਕਿ ਕੋਈ ਸਾਡਾ ਸਰਮਾਇਆ ਜਿਹੜਾ ਉਹ ਲੁੱਟ ਕੇ ਲੈ ਜੇ। ਉਹਨਾਂ ਨੂੰ ਚਿੰਤਾ ਨਹੀਂ ਹੋਏਗੀ ਕਿ ਸਾਡਾ ਰਾਜ ਭਾਗ ਜਾਂਦਾ ਰਹੇ। ਉਹਨਾਂ ਨੂੰ ਚਿੰਤਾ ਨਹੀਂ ਹੋਏਗੀ ਕਿ ਸਾਡਾ ਜਿਹੜਾ ਸੁੱਖ ਆਰਾਮ ਹੈ ਇਹਦੇ ਚੋਂ ਕਿਸੇ ਦੂਜੇ ਨੂੰ ਹਿੱਸਾ ਦੇਣਾ ਪਵੇ। ਤਾਂ ਨੋਮ ਚੌਮਸਕੀ ਨੇ ਕਿਹਾ ਸੀ ਕਿ ਆਸ ਦੀ ਕਿਰਨ ਜਿਹੜੀ ਆ ਉਹ ਇੰਡੀਆ ਚੋਂ ਹੈ ਤੇ ਦਿੱਲੀ ਦੇ ਬਾਰਡਰ ਦੇ ਉੱਤੇ ਬੈਠੇ ਕਿਸਾਨਾਂ ਕੋਲ ਹੈ। ਸਿਰਫ ਲੜਾਈ ਲੜ ਕੇ ਹੀ ਇਹਨਾਂ ਦੇ ਉੱਤੋਂ ਕੁਝ ਖੋਇਆ ਜਾ ਸਕਦਾ ਹੈ। ਲੜਾਈ ਲੜ ਰਹੇ ਨੇ ਲੋਕ ਦੁਨੀਆ ਦੇ ਵਿੱਚ। ਤੁਸੀਂ ਲੰਕਾ 'ਚ ਲੜਾਈ ਲੜਦੇ ਵੇਖੇ ਹੋਣਗੇ, ਜਿਨ੍ਹਾਂ ਨੇ ਰਾਸ਼ਟਰਪਤੀ ਭਜਾ ਦਿੱਤਾ ਸੀ, ਰਾਸ਼ਟਰਪਤੀ ਭਵਨ ਦੇ ਉੱਤੇ ਕਬਜ਼ਾ ਕਰ ਲਿਆ ਸੀ। ਤੁਸੀਂ ਬੰਗਲਾਦੇਸ਼ 'ਚ ਵੇਖੇ ਹੋਣੇ ਨੇ ਲੋਕ, ਆ ਕੁਝ ਮਹੀਨੇ ਪਹਿਲਾਂ ਉਥੋਂ ਦੀ ਭੱਜੀ ਹੋਈ ਨੇਤਾ ਜਿਹੜੀ ਆ ਉਹ ਦਿੱਲੀ ਬੈਠੀ ਆ, ਉਹ ਕਹਿ ਰਹੇ ਨੇ ਸਾਡੇ ਹਵਾਲੇ ਕਰੋ। ਤੁਸੀਂ ਵੇਖਿਆ ਹੋਣਾ ਪਿਛਲੇ ਮਹੀਨੇ ਸੀਰੀਆ ਦਾ ਅਸਦ ਉਹ ਭੱਜ ਕੇ ਰੂਸ ਜਾ ਵੜਿਆ, ਉੱਥੇ ਜਾ ਕੇ ਸ਼ਰਨ ਲਈ ਹੈ। ਔਰ ਬਰਮਾ ਦੇ ਵਿੱਚ ਇਹ ਹਾਲਾਤ ਹੋਣ ਵਾਲੇ ਨੇ, ਜਿੱਥੇ ਲੋਕ ਲੜ ਰਹੇ ਨੇ ਤੁਹਾਡੇ ਵਾਂਗ ਪਿਛਲੇ ਕਈ ਸਾਲਾਂ ਤੋਂ। ਇੱਕੋ ਇੱਕ ਰਾਹ ਲੋਕਾਂ ਕੋਲ ਬਚਿਆ ਕਿ ਲੋਕਾਂ ਨੇ ਅਗਰ ਆਪਣੀ ਜ਼ਿੰਦਗੀ ਬਚਾਉਣੀ ਹੈ, ਲੋਕਾਂ ਨੇ ਅਗਰ ਆਪਣੇ ਹੱਕ ਬਚਾਉਣੇ ਨੇ, ਲੋਕਾਂ ਨੇ ਅਗਰ ਆਪਣਾ ਭਵਿੱਖ ਬਚਾਉਣਾ ਹੈ, ਲੋਕਾਂ ਨੇ ਜੇ ਆਪਣਾ ਬਾਲ ਬੱਚਾ ਬਚਾਉਣਾ ਹੈ, ਤਾਂ ਲੋਕਾਂ ਨੂੰ ਸੜਕਾਂ ਦੇ ਉੱਤੇ ਆਉਣਾ ਪੈਣਾ। ਇਹ ਇਸ ਵੇਲੇ ਸਿੱਧ ਹੋ ਚੁੱਕਿਆ ਕਿ ਤਿੰਨ ਹਜ਼ਾਰ ਬੰਦਾ ਅੱਠ ਅਰਬ ਦੇ ਉੱਤੇ ਅੱਠ ਅਰਬ ਨੂੰ ਮੁੱਠੀ ਦੇ ਵਿੱਚ ਲਈ ਬੈਠਾ। ਇਹ ਕੀ ਕਰਦਾ ਕਾਰਪੋਰੇਟ ਸੈਕਟਰ ਇੰਨਾ ਤਕੜਾ? ਇਹ ਇਕੱਲਾ ਇੰਡੀਆ 'ਚ ਨਹੀਂ, ਅੰਬਾਨੀ ਅਡਾਨੀ ਦੁਨੀਆ ਦੇ ਸਭ ਤੋਂ ਦੋ ਵੱਡੇ ਬੰਦੇ ਨੇ, ਇੱਕ ਬਿਲ ਗੇਟਸ ਹੈ, ਦੂਜਾ ਐਲਨ ਮਸਕ ਹੈ। ਤੁਸੀਂ ਨਾਂ ਸੁਣੇ ਹੋਣਗੇ ਦੋਵੇਂ, ਦੋਵੇਂ ਅਮਰੀਕਾ ਦੇ ਨੇ। ਪਿੱਛੇ ਚੋਣ ਹੋ ਕੇ ਹਟੀ ਹੈ ਤਿੰਨ ਹਫ਼ਤੇ ਪਹਿਲਾਂ, ਚੋਣ ਤੋਂ ਪੰਜ ਪੰਜ ਅਕਤੂਬਰ ਨੂੰ ਚੋਣ ਹੋਈ ਸੀ। ਚੋਣ ਤੋਂ ਤਿੰਨ ਹਫ਼ਤੇ ਪਹਿਲਾਂ ਐਲਨ ਮਸਕ ਜਿਹੜਾ ਉਹ ਟਰੰਪ ਦੇ ਉਲਟ ਸੀ, ਦੋਨਾਂ ਦੀ ਆਂਢ ਸਾਂਢ ਨਹੀਂ ਸੀ ਰਲ ਰਹੀ। ਐਲਨ ਮਸਕ ਆਪਣੀਆਂ ਸ਼ਰਤਾਂ ਰੱਖ ਰਿਹਾ ਸੀ ਕਿ ਮੇਰੀਆਂ ਇਹ ਸ਼ਰਤਾਂ ਮੰਨ, ਮੈਂ ਤੇਰੀ ਸਪੋਰਟ ਤੇ ਆ ਜਾਣਾ। ਤਿੰਨ ਹਫ਼ਤੇ ਪਹਿਲਾਂ ਟਰੰਪ ਨੂੰ ਉਹਦੇ ਅੱਗੇ ਗੋਡੇ ਟੇਕਣੇ ਪਏ, ਦੋਨਾਂ 'ਚ ਸਮਝੌਤਾ ਹੋਇਆ। ਐਲਨ ਮਸਕ ਅੱਗੇ ਆਇਆ, ਉਹਦੀ ਚੋਣ 'ਚ ਪੈਸਾ ਲਾਇਆ ਤੇ ਟਰੰਪ ਨੂੰ ਜਿਤਾ ਕੇ ਵਿਖਾ ਦਿੱਤਾ। ਸਾਰੇ ਥਾਵਾਂ ਤੇ ਇੰਜ ਹੋ ਰਿਹਾ। ਮੋਦੀ ਜਿੱਤ ਨਹੀਂ ਸੀ ਸਕਦਾ ਜੇ ਮੋਦੀ ਦੇ ਪਿੱਛੇ ਅੰਬਾਨੀ ਅਡਾਨੀ ਨਾ ਹੋਣ। ਇਹ ਹੁਣ ਤੋਂ ਨਹੀਂ, ਇਹ ਪਹਿਲਾਂ ਤੋਂ ਹੀ ਆਏ ਹੈ। ਜਦੋਂ ਕਾਂਗਰਸ ਆਈ ਸੀ ਉਹਦੇ ਪਿੱਛੇ ਬਿਰਲਾ ਤੇ ਟਾਟਾ ਹੁੰਦਾ ਸੀ ਕਿਸੇ ਵੇਲੇ, ਤੁਹਾਨੂੰ ਯਾਦ ਹੋਣਾ। ਇਹ ਹਰੇਕ ਮੁਲਕ ਦੇ ਵਿੱਚ ਐ ਹੋ ਰਿਹਾ, ਭਾਵੇਂ ਪਾਕਿਸਤਾਨ ਹੈ, ਭਾਵੇਂ ਅਫਰੀਕਾ ਦੇ ਦੇਸ਼ ਨੇ, ਭਾਵੇਂ ਅਮਰੀਕਾ, ਭਾਵੇਂ ਇੰਗਲੈਂਡ ਹੈ, ਸਾਰੇ ਥਾਵਾਂ ਦੇ ਉੱਤੇ ਵੱਡੇ ਵੱਡੇ ਕਾਰਪੋਰੇਟਾਂ ਦਾ ਕਬਜ਼ਾ ਹੈ। ਕਿਸੇ ਵੇਲੇ ਹੁੰਦਾ ਸੀ ਕਿ ਸਰਕਾਰਾਂ ਦੇ ਅਧੀਨ ਹੁੰਦੇ ਸੀ ਕਾਰਪੋਰੇਟ, ਅੱਜ ਉਲਟ ਹੋਇਆ ਹੋਇਆ। ਅੱਜ ਸਰਕਾਰਾਂ ਜਿਹੜੀਆਂ ਉਹ ਕਾਰਪੋਰੇਟ ਸੈਕਟਰਾਂ ਦੇ ਉਲਟ ਨੇ। ਉਹ ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਵੇਲਾ ਬੰਧ ਨਾ ਸਕੀਓ ਬੰਧਨ ਕੀ ਵੇਲਾ, ਭਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ। ਸਾਡੇ ਕੋਲ ਆਇਆ ਸੀ ਕੋਈ ਮੌਕਾ ਜਿਹੜਾ ਕਿਸੇ ਵੇਲੇ ਗਦਰੀਆਂ ਨੇ ਕਿਹਾ ਸੀ, ਓਏ ਜੇ ਰਾਜ ਭਾਗ ਸਾਂਭਣੇ ਨੇ ਔਰ ਚਲਾਉਣੇ ਆ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਕਿਸ ਤਰ੍ਹਾਂ ਦੀਆਂ ਸਰਕਾਰਾਂ ਆਉਣ। ਭਗਤ ਸਿੰਘ ਨੇ ਵੀ ਕਿਹਾ ਸੀ, ਉਹ ਅਸੀਂ ਜੇ ਆਜ਼ਾਦੀ ਲੈਣੀ ਹੈ ਪਹਿਲਾਂ ਸਾਨੂੰ ਅਕਲ ਹੋਣੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਦੀ ਆਜ਼ਾਦੀ ਲੈਣੀ ਹੈ, ਕਿਉਂਕਿ ਉਦੋਂ ਪਿੱਛੋਂ ਰਾਜ ਬਣਾਉਣੇ ਹੁੰਦੇ ਨੇ, ਰਾਜਾਂ ਨੇ ਸਰਕਾਰਾਂ ਨੇ ਪਾਲਿਸੀਆਂ ਬਣਾਉਣੀਆਂ ਹੁੰਦੀਆਂ ਤੇ ਦੁਨੀਆ ਦੇ ਵਿੱਚ ਸਿਰਫ ਦੋ ਤਰ੍ਹਾਂ ਦੀਆਂ ਹੀ ਪਾਲਿਸੀਆਂ, ਅੱਜ ਵੀ ਤੇ ਅੱਜ ਤੋਂ ਸੌ ਸਾਲ ਪਹਿਲਾਂ ਵੀ ਉਹੀ ਸੀ। ਜਾਂ ਤਾਂ ਸਮਾਜਵਾਦੀ ਕਿਸਮ ਦੀਆਂ ਪਾਲਿਸੀਆਂ ਹੋਣ ਸਮਾਜਵਾਦੀ ਕਿਸਮ ਦੇ ਰਾਜ ਹੋਣ, ਸਮਾਜਵਾਦੀ ਕਿਸਮ ਦੀ ਰਾਜਨੀਤਿਕ ਤੇ ਆਰਥਿਕਤਾ ਹੋਵੇ, ਜਿਹਦੇ ਵਿੱਚ ਸਾਰੇ ਬਰਾਬਰ ਹੋਣ, ਜਿਹਦੇ 'ਚ ਅਮੀਰੀ ਤੇ ਗਰੀਬੀ ਨਾ ਹੋਵੇ, ਜਿਹਦੇ ਵਿੱਚ ਸਾਰੇ ਜਿਹੜੇ ਸਾਧਨ ਨੇ ਆਰਥਿਕਤਾ ਦੇ ਉਹ ਲੋਕਾਂ ਦੇ ਵਿੱਚ ਵੰਡੇ ਜਾਣ, ਜਿੱਥੇ ਸਿਹਤ ਸੇਵਾਵਾਂ ਜਿਹੜੀਆਂ ਉਹ ਫ੍ਰੀ ਹੋਣ, ਜਿੱਥੇ ਪੜ੍ਹਾਈ ਜਿਹੜੀ ਆ ਉਹ ਫ੍ਰੀ ਹੋਵੇ, ਜਿੱਥੇ ਰੁਜ਼ਗਾਰ ਜਿਹੜਾ ਜ਼ਰੂਰੀ ਹੋਵੇ, ਜਿੱਥੇ ਦੇ ਅਮੀਰ ਤੇ ਗਰੀਬ ਦੇ ਵਿੱਚ ਫਰਕ ਨਾ ਹੋਵੇ, ਉਹਨੂੰ ਕਿਹਾ ਜਾਂਦਾ ਸਮਾਜਵਾਦੀ ਸਮਾਜ, ਸਮਾਜਵਾਦੀ ਆਰਥਿਕਤਾ, ਸਮਾਜਵਾਦੀ ਰਾਜਨੀਤੀ, ਬਰਾਬਰ ਦੀ ਰਾਜਨੀਤੀ, ਬੇਗਮਪੁਰੇ ਵਾਲੀ ਰਾਜਨੀਤੀ, ਸਾਂਝੀਵਾਲਤਾ ਵਾਲੀ ਰਾਜਨੀਤੀ। ਜਾਂ ਤਾਂ ਅਸੀਂ ਉਹ ਲਿਆਉਣੀ ਚਾਹੀਦੀ ਸੀ। ਗਦਰੀ ਵੀ ਇਹੋ ਹੀ ਕਹਿੰਦੇ ਸੀ ਉਹ ਲੈ ਕੇ ਆਈਏ, ਭਗਤ ਸਿੰਘ ਵੀ ਉਹ ਕਹਿੰਦਾ ਸੀ ਲੈ ਕੇ ਆਈਏ, ਲੇਕਿਨ ਅਸੀਂ ਸੋਚ ਨਾ ਸਕੇ। ਉਹ ਤਾਕਤਾਂ ਹਾਰ ਗਈਆਂ, ਸੰਤਾਲੀ ਆ ਗਈ। ਕੌਣ ਜਿੱਤ ਗਏ? ਜਿਹੜਾ ਕਾਰਪੋਰੇਟ ਧੜਾ ਸੀ ਉਹ ਜਿੱਤ ਗਿਆ। ਜਿਹੜਾ ਅਮੀਰੀ ਤੇ ਗਰੀਬੀ ਨੂੰ ਵੱਡਾ ਕਰਦਾ, ਜਿਹੜਾ ਗਰੀਬਾਂ ਨੂੰ ਮਾਰਨਾ ਚਾਹੁੰਦਾ, ਜਿਹੜਾ ਗਰੀਬਾਂ ਨੂੰ ਰਾਹ ਚੋਂ ਪਰਾਂ ਕਰਨਾ ਚਾਹੁੰਦਾ, ਉਹ ਅਸੀਂ ਸਾਂਭਿਆ ਨਾ ਮੌਕਾ। ਹੁਣ ਵੀ ਅਸੀਂ ਮੌਕਾ ਨਹੀਂ ਸਾਂਭ ਰਹੇ। ਹੁਣ ਵੀ ਸਾਨੂੰ ਅਜੇ ਨਹੀਂ ਪਤਾ ਕਿ ਕਿਸ ਤਰ੍ਹਾਂ ਦੇ ਰਾਜ ਭਾਗ ਲਿਆਂਦੇ ਜਾਣ, ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ। ਅਸੀਂ ਆ ਲੈ ਆਂਦੀ ਆਪ ਪਾਰਟੀ ਆ ਗਈ, ਕੀ ਅਸੀਂ ਸੋਚਿਆ ਸੀ ਕਦੇ ਕਿ ਆਪ ਪਾਰਟੀ ਕੀ ਕਰੇਗੀ, ਆਪ ਪਾਰਟੀ ਦੀਆਂ ਨੀਤੀਆਂ ਭਲਾ ਕੀ ਹੋਣਗੀਆਂ? ਇਸ ਕਰਕੇ ਸਾਡੀਆਂ ਲੜਾਈਆਂ ਕਈ ਤਰ੍ਹਾਂ ਦੀਆਂ। ਪਹਿਲੀ ਲੜਾਈ ਸਾਡੀ ਆਪਣੀ ਹੱਕਾਂ ਲਈ ਹੈ, ਸਾਨੂੰ ਐਮ ਐਸ ਪੀ ਮਿਲ ਜੇ। ਮੈਂ ਕਹਿੰਦਾ ਇਸ ਤੋਂ ਅੱਗੇ ਜਾਣਾ ਪੈਣਾ, ਐਮ ਐਸ ਪੀ ਨਹੀਂ, ਸਾਨੂੰ ਐਮ ਸਾਨੂੰ ਸਾਨੂੰ ਜਿਹੜਾ ਕੀ ਕਹਿੰਦੇ ਹੁੰਦੇ ਨੇ ਉਸ ਨੂੰ ਕਿ ਜਿਹੜਾ ਜ਼ਰੂਰੀ ਜ਼ਿੰਦਗੀ ਦੀ ਜਿਹੜੀ ਆਮਦਨ ਹੈ ਉਹਦੇ ਲਈ ਸਾਨੂੰ ਲੜਾਈ ਲੜਨੀ ਪੈਣੀ ਹੈ ਕਿ ਘੱਟੋ ਘੱਟ ਇੰਨੀ ਆਮਦਨ ਹਰੇਕ ਪਰਿਵਾਰ ਦੀ ਹੋਵੇ ਤਾਂ ਸਾਡਾ ਗੁਜ਼ਾਰਾ ਹੋਏਗਾ, ਨਹੀਂ ਤਾਂ ਸਾਡਾ ਗੁਜ਼ਾਰਾ ਨਹੀਂ ਹੋਣਾ। ਇਸ ਵੇਲੇ ਦੁਨੀਆ 'ਚ ਲੜਾਈਆਂ ਚੱਲ ਰਹੀਆਂ ਨੇ ਔਰ ਸਾਡੀ ਵੀ ਲੜਾਈ ਚੱਲ ਰਹੀ ਹੈ। ਤਾਂ ਅਸੀਂ ਆਪਣੀ ਜੇ ਖੇਤੀ ਨੂੰ ਬਚਾਉਣਾ, ਜੇ ਅਸੀਂ ਆਪਣੇ ਆਪ ਨੂੰ ਬਚਾਉਣਾ, ਤਾਂ ਸਾਨੂੰ ਲੰਮੀਆਂ ਜਿਹੜੇ ਦਾਅ ਦੀਆਂ ਲੜਾਈਆਂ ਉਹ ਲੜਨੀਆਂ ਪੈਣੀਆਂ। ਸਾਡੇ ਹੱਕ 'ਚ ਕਿਸੇ ਨੇ ਨਹੀਂ ਆਉਣਾ। ਇਹਨਾਂ ਸਰਕਾਰਾਂ ਨੇ ਸਾਨੂੰ ਹੁਣ ਵੀ ਨਹੀਂ ਭੁਲੇਖਾ ਹੋਣਾ ਚਾਹੀਦਾ ਕਿ ਅੱਜ ਵੀ ਭਾਵੇਂ ਕੇਂਦਰ ਦੀ ਸਰਕਾਰ ਹੈ, ਭਾਵੇਂ ਪੰਜਾਬ ਦੀ ਸਰਕਾਰ ਹੈ, ਕਿਸਾਨਾਂ ਨੂੰ ਬਚਾਉਣ ਲਈ ਕਦੇ ਨਹੀਂ ਅੱਗੇ ਆਏਗੀ। ਕਿਸਾਨਾਂ ਨੂੰ ਬਚਾਉਣ ਲਈ ਇਹਨਾਂ ਕੋਲ ਕੋਈ ਨੀਤੀ ਨਹੀਂ। ਇਹ ਕਾਰਪੋਰੇਟ ਸੈਕਟਰ ਦੇ ਲੱਖਾਂ ਕਰੋੜਾਂ ਦੇ ਕਰਜ਼ੇ ਮਾਫ ਕਰ ਦੇਣਗੇ, ਲੇਕਿਨ ਇਹ ਕਿਸਾਨੀ ਦੇ ਕਰਜ਼ੇ ਕਦੇ ਮਾਫ ਨਹੀਂ ਕਰਨਗੇ। ਸਾਡੇ ਕੋਲ ਇੱਕੋ ਹੀ ਤਾਕਤ ਹੈ ਕਿ ਅਸੀਂ ਜਿੰਨੇ ਸੰਘਰਸ਼ ਵੱਡੇ ਕਰਾਂਗੇ, ਵਿਸ਼ਾਲ ਕਰਾਂਗੇ, ਲੰਮੇ ਕਰਾਂਗੇ, ਏਕਾ ਬਣਾ ਕੇ ਰੱਖਾਂਗੇ, ਫੇਰ ਤਾਂ ਇਹ ਸਾਡੇ ਕੋਲ ਕੋਈ ਗੱਲ ਮੰਨੀ ਜਾ ਸਕਦੀ ਹੈ। ਲੇਕਿਨ ਜੇ ਅਸੀਂ ਇਹ ਕਹੀਏ ਕਿ ਸਰਕਾਰਾਂ ਸਾਡੀ ਮਦਦ ਤੇ ਆਉਣਗੀਆਂ, ਇਹ ਬਹੁਤ ਸਾਡੇ ਭੁਲੇਖੇ ਵਿੱਚ ਰਹਿਣ ਵਾਲੀ ਗੱਲ ਹੋਵੇਗੀ। ਇਸ ਕਰਕੇ ਸਾਨੂੰ ਆਪਣਾ ਏਕਾ ਕਾਇਮ ਰੱਖਣਾ ਚਾਹੀਦਾ। ਸਾਨੂੰ ਇਹ ਵੀ ਸਰਕਾਰਾਂ ਦੀਆਂ ਵੱਡੀਆਂ ਸਾਜ਼ਿਸ਼ਾਂ ਹੁੰਦੀਆਂ, ਉਹਨਾਂ ਨੇ ਏਕੇ ਤੋੜਨੇ ਹੁੰਦੇ ਆ, ਅਸੀਂ ਏਕੇ ਬਣਾ ਕੇ ਰੱਖਣੇ ਹੁੰਦੇ ਆ। ਉਹਨਾਂ ਨੇ ਭਰਮ ਭੁਲੇਖੇ ਪਾਉਣੇ ਹੁੰਦੇ ਆ, ਅਸੀਂ ਭਰਮ ਭੁਲੇਖਿਆਂ ਨੂੰ ਦੂਰ ਕਰਨਾ ਹੁੰਦਾ। ਇਸ ਕਰਕੇ ਸਾਡੀ ਲੀਡਰਸ਼ਿਪ ਦੇ ਉੱਤੇ ਵੀ ਇਸ ਵੇਲੇ ਬਹੁਤ ਸੋਚਣ ਦੇ ਸਵਾਲ ਨੇ ਕਿ ਕਿਸਾਨੀ ਦੇ ਇਸ ਸੰਘਰਸ਼ ਨੂੰ ਅੱਗੇ ਕਿਵੇਂ ਲੈ ਕੇ ਜਾਣਾ, ਦੇਸ਼ ਭਰ ਦੇ ਵਿੱਚ ਕਿਵੇਂ ਜੋੜਨਾ। ਅਜੇ ਇਕੱਲਾ ਪੰਜਾਬ ਲੜ ਰਿਹਾ, ਇੰਨੇ ਜ਼ੋਰ ਨਾਲ ਹਿੰਦੁਸਤਾਨ 'ਚ ਕੋਈ ਹੋਰ ਸਟੇਟ, ਕੋਈ ਹੋਰ ਰਾਜ ਜਾਂ ਕਿਸੇ ਹੋਰ ਰਾਜ ਦੇ ਕਿਸਾਨ ਅਜੇ ਜ਼ੋਰ ਨਾਲ ਨਹੀਂ ਉੱਠ ਰਹੇ। ਜਿੰਨੀ ਦੇਰ ਹਿੰਦੁਸਤਾਨ ਦੇ ਸਾਰੇ ਸੂਬਿਆਂ ਤੋਂ ਦਿੱਲੀ ਨੂੰ ਘੇਰਿਆ ਨਹੀਂ ਜਾਂਦਾ, ਪਾਰਲੀਮੈਂਟ ਨੂੰ ਘੇਰਿਆ ਨਹੀਂ ਜਾਂਦਾ, ਓਨੀ ਦੇਰ ਸਾਡਾ ਜਿਹੜਾ ਕੋਈ ਮੈਂ ਸਮਝਦਾ ਸੰਘਰਸ਼ ਜਿਹੜਾ ਉਹ ਕਿਸੇ ਵੱਡੇ ਮਨੋਰਥ ਨੂੰ ਪ੍ਰਾਪਤ ਨਹੀਂ ਕਰ ਸਕੇਗਾ। ਸਾਡੇ ਤਿੰਨ ਕਾਨੂੰਨ ਜਿਨ੍ਹਾਂ ਲਈ ਤੁਸੀਂ ਤੇਰਾਂ ਮਹੀਨੇ ਲੜੇ ਸੀ, ਉਹ ਦੁਬਾਰਾ ਲਿਆਂਦੇ ਜਾ ਰਹੇ ਹੈ। ਜਿਹੜਾ ਖੇਤੀ ਮੰਡੀਕਰਨ ਦਾ ਖਰੜਾ ਆਇਆ ਨੀਤੀ ਦਾ ਕੇਂਦਰੀ ਦਾ ਨਵਾਂ, ਚੌਦਾਂ ਚੈਪਟਰ ਨੇ ਉਹਦੇ, ਔਰ ਚੌਦਾਂ ਦੇ ਵਿੱਚੋਂ ਸਭ ਤੋਂ ਵੱਧ ਜ਼ੋਰ ਦੋ ਗੱਲਾਂ ਤੇ ਲੱਗਿਆ ਹੋਇਆ ਕਿ ਮੰਡੀ ਸਿਸਟਮ ਨੂੰ ਤੋੜਨਾ ਕਿਵੇਂ ਹੈ ਔਰ ਤੁਹਾਡੀ ਕਾਰਪੋਰੇਟ ਸੈਕਟਰ ਦੇ ਕੋਲ ਜਿਹਨੂੰ ਕੰਟਰੈਕਟ ਖੇਤੀ ਕਹਿੰਦੇ ਨੇ, ਉਹਦੇ ਨਾਲ ਜੋੜਨਾ ਕਿਵੇਂ ਹੈ। ਉਸ ਖਰੜੇ ਨੂੰ ਪੰਜਾਬ ਸਰਕਾਰ ਨੂੰ ਰੱਦ ਕਰਨਾ ਚਾਹੀਦਾ ਵਿਧਾਨ ਸਭਾ 'ਚ, ਔਰ ਸਾਨੂੰ ਜ਼ੋਰ ਨਾਲ ਕਹਿਣਾ ਚਾਹੀਦਾ ਸਾਨੂੰ ਇਹ ਖਰੜਾ ਜਿਹੜਾ ਮਨਜ਼ੂਰ ਨਹੀਂ। ਇਹ ਮੰਡੀ ਨੂੰ ਤੋੜਨਾ ਚਾਹੁੰਦੇ ਨੇ। ਉਹ ਮੰਡੀ ਜਿਹੜੀ ਹਿੰਦੁਸਤਾਨ 'ਚ ਸਭ ਤੋਂ ਵਧੀਆ ਪ੍ਰਬੰਧ ਜੇ ਮੰਡੀ ਦਾ, ਉਹ ਪੰਜਾਬ ਦੇ ਵਿੱਚ ਹੈ। ਇਸ ਨੂੰ ਤੋੜ ਕੇ ਬਰਾਬਰ ਦੀ ਮੰਡੀ ਖੜੀ ਕਰਕੇ ਪ੍ਰਾਈਵੇਟ ਹੱਥਾਂ 'ਚ ਦੇ ਕੇ ਸੀਲੋ ਦੇ ਵਿੱਚ, ਵੇਅਰ ਹਾਊਸ ਦੇ ਵਿੱਚ, ਕੋਲਡ ਸਟੋਰਾਂ ਦੇ ਵਿੱਚ ਪ੍ਰਾਈਵੇਟ ਵਪਾਰੀਆਂ ਨੂੰ ਮੰਡੀ ਦੇਣੀ ਚਾਹੁੰਦੇ ਨੇ। ਉਹ ਦੋ ਸਾਲ ਕੀਮਤ ਦੇਣਗੇ ਸਾਨੂੰ, ਇਹਨਾਂ ਨਾਲੋਂ ਜ਼ਿਆਦਾ ਦੇਣਗੇ, ਲੇਕਿਨ ਤੀਜੇ ਸਾਲ ਉਹ ਕਰਨਗੇ ਜਿਹੜਾ ਹਿਮਾਚਲ ਦੇ ਵਿੱਚ ਸੇਬ ਪੈਦਾ ਕਰਨ ਵਾਲੇ ਕਿਸਾਨਾਂ ਨਾਲ ਹੋਇਆ। ਪਹਿਲਾਂ ਉਹਨਾਂ ਨੂੰ ਵੱਧ ਭਾਅ ਦੇ ਦਿੱਤੇ, ਦੋ ਸਾਲਾਂ ਤੋਂ ਬਾਅਦ ਉਹਨਾਂ ਦਾ ਸੇਬ ਪੰਦਰਾਂ ਰੁਪਏ ਤਿੰਨ ਸੌ ਰੁਪਏ ਤੱਕ ਜਿਹੜਾ ਜਾ ਰਿਹਾ, ਇੱਥੋਂ ਕਿਸਾਨ ਦੱਸ ਰਹੇ ਸੀ। ਐਵੇਂ ਉਹ ਸਾਡੇ ਨਾਲ ਕਰਨਗੇ। ਝੋਨਾ ਦੋ ਸਾਲ ਵੱਧ ਖਰੀਦਣਗੇ, ਕਣਕ ਦੋ ਸਾਲ ਵੱਧ ਖਰੀਦਣਗੇ, ਗੰਨਾ ਵੀ ਵੱਧ ਖਰੀਦਣਗੇ। ਜਦੋਂ ਮੰਡੀ ਸਿਸਟਮ ਬਰਬਾਦ ਹੋ ਗਿਆ, ਮੰਡੀ ਸਿਸਟਮ ਤਬਾਹ ਹੋ ਗਿਆ, ਉਦੋਂ ਆਪਣੀ ਮਰਜ਼ੀ ਨਾਲ ਖਰੀਦਣਗੇ, ਕਿਉਂਕਿ ਪਤਾ ਕਾਰਪੋਰੇਟ ਸੈਕਟਰ ਨੂੰ ਪੰਜਾਬ ਬਹੁਤ ਵੱਡਾ ਅਨਾਜ ਦਾ ਭੰਡਾਰ ਹੈ ਔਰ ਆਉਣ ਵਾਲੇ ਸਮੇਂ 'ਚ ਪਤਾ ਉਹਨਾਂ ਨੂੰ ਦੁਨੀਆ ਤੇ ਰਾਜ ਉਹ ਕਰੇਗਾ ਜਿਹਦੇ ਕਬਜ਼ੇ 'ਚ ਪਾਣੀ ਔਰ ਖਾਦ ਪਦਾਰਥ ਅਨਾਜ ਹੋਵੇਗਾ। ਇਸ ਕਰਕੇ ਉਹਨਾਂ ਨੇ ਇਸ ਨੂੰ ਕਬਜ਼ੇ ਵਿੱਚ ਲੈਣਾ। ਇਹ ਵੱਡੇ ਵੱਡੇ ਜਿਹੜੇ ਨਿਕਲ ਰਹੇ ਇਹਨਾਂ ਪੰਜਾਬ ਦੇ ਵਿੱਚੋਂ ਦੀ ਬਾਰਡਰ ਵੱਲ ਨੂੰ, ਜਿਨ੍ਹਾਂ ਨੂੰ ਆਪਾਂ ਹਾਈਵੇਜ਼ ਕਹਿੰਦੇ ਆ, ਇਹ ਇਸੇ ਕਰਕੇ ਨਿਕਲ ਰਹੇ ਨੇ, ਕਿਉਂਕਿ ਇਸ ਨੂੰ ਅੱਗੇ ਜੋੜਿਆ ਜਾਣਾ, ਜਿਹਨੂੰ ਸਿਲਕ ਰੂਟ ਕਿਹਾ ਜਾਂਦਾ ਪੁਰਾਣਾ। ਇੱਥੇ ਸਟੋਰ ਕਰਿਆ ਕਰਨਗੇ ਪੰਜਾਬ 'ਚ। ਹਵਾਈ ਅੱਡੇ ਬਣ ਰਹੇ ਨੇ, ਜਿਵੇਂ ਹਲਵਾਰੇ ਬਣਿਆ, ਉਹ ਆਪਣੇ ਲਈ ਨਹੀਂ ਬਣ ਰਿਹਾ ਕਿ ਯਾਤਰੀ ਜਹਾਜ਼ ਉਤਰਨਗੇ, ਉਹ ਬਣ ਰਿਹਾ। ਪਹਿਲਾਂ ਸੀਲੋ ਦੇ ਵਿੱਚ ਵੱਡਿਆਂ ਵੱਡਿਆਂ 'ਚ ਪੰਜਾਬ ਦਾ ਅਨਾਜ ਇਕੱਠਾ ਕਰੋ, ਹਰਿਆਣੇ ਦਾ ਅਨਾਜ ਇਕੱਠਾ ਕਰੋ, ਪੱਛਮੀ ਯੂਪੀ ਦਾ ਅਨਾਜ ਇਕੱਠਾ ਕਰੋ, ਵੱਡੇ ਸਟੋਰਾਂ 'ਚ ਭਰ ਕੇ ਇਹ ਫਿਰ ਅੱਗੇ ਜਾਇਆ ਕਰੇਗਾ ਪਾਕਿਸਤਾਨ ਦੇ ਰਾਹੀਂ, ਜਿਹੜਾ ਮਿਡਲ ਈਸਟ ਆ ਉਹਦੇ ਵੱਲ ਨੂੰ। ਇਸ ਕਰਕੇ ਉਹਨਾਂ ਨੇ ਆਪਣੇ ਪ੍ਰਬੰਧ ਕੀਤੇ ਹੋਏ ਨੇ। ਅਸੀਂ ਉਹਨਾਂ ਦੀਆਂ ਸਾਜ਼ਿਸ਼ਾਂ ਜਿਹੜੀਆਂ ਇਹਨਾਂ ਨੂੰ ਤੋੜਨਾ, ਨੰਗੇ ਕਰਨਾ ਔਰ ਇਹਨਾਂ ਨੂੰ ਹਰਾਉਣਾ। ਸਾਡੇ ਹਿੱਤ ਜਿਹੜੇ ਨੇ ਉਹ ਅਸੀਂ ਆਪਣੇ ਆਪ ਹੀ ਬਚਾ ਸਕਦੇ ਹਾਂ, ਇਹਨਾਂ ਨੇ ਹਿੱਤ ਤਾਂ ਸਾਡੇ ਵੇਚੇ ਹੋਏ ਨੇ। ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇਹ ਜਿਹੜਾ ਇਹੋ ਜਿਹੇ ਮੌਸਮ ਦੇ ਵਿੱਚ ਵੀ ਮੋਰਚੇ ਲਾਈ ਬੈਠੇ ਹੋ, ਤੁਹਾਡੀ ਏਕਤਾ ਬਰਕਰਾਰ ਰਹੇ।